ਮੁਆਵਜ਼ੇ ਦੀ ਰਕਮ ਜਿਹੜੀ ਹੈ ਉਹਦੇ ਬਾਧਾ ਜਿਹੜਾ ਉਹਦੇ ਬਾਰੇ ਸਦਨ ਦੀ ਪ੍ਰਵਾਨਗੀ ਲਈ ਗਈ ਹੈ 20000 ਰੁਪਏ ਪਰ ਏਕੜ ਫਸਲ ਦੇ ਨੁਕਸਾਨ ਦਾ ਹੈ 37500 ਰੁਪਿਆ ਪਸ਼ੂ ਪਸ਼ੂਆਂ ਵਾਲਾ ਜਿਹੜਾ ਚੱਪਟਾ ਉਹਦੇ ਵਿੱਚ ਜਾਊਗਾ ਡੀਸੈਲਟਿੰਗ ਦੇ ਵਿੱਚ 7200 ਰੁਪਿਆ ਪਰ ਏਕੜ ਚਾਹੇ ਉਹ ਡੀਜ਼ਲ ਲਈ ਵਰਤ ਲੈਣ ਚਾਹੇ ਉਹ ਟਰੈਕਟਰ ਕੋਈ ਲੈ ਕੇ ਜਾਣਾ ਹੈ ਜਾਂ ਕੋਈ ਕਿਸੇ ਵੀ ਕਿਸਮ ਦਾ ਪੈਸਾ ਉਹਨਾਂ ਨੇ ਮਿੱਟੀ ਚੱਕਣ ਤੇ ਕਣਕ ਵਾਸਤੇ ਫਸਲ ਨੂੰ ਆਪਣਾ ਜ਼ਮੀਨ ਨੂੰ ਤਿਆਰ ਕਰਨ ਵਾਸਤੇ ਵਰਤਣਾ 7200 ਰੁਪਏ ਕਾਰੇ ਕਰੂ ਦਾ ਦਿੱਤਾ ਜਾ ਰਿਹਾ ਹੈ ਸਾਢੇ 4 ਕਰੋੜ ਰੁਪਇਆ ਫਾਜ਼ਿਲਕਾ ਤੇ ਫਿਰੋਜ਼ਪੁਰ ਦੇ ਸੇਮ ਦੇ ਇਲਾਕਿਆਂ ਜਿੱਥੇ ਪਹਿਲਾਂ ਹੀ ਪਾਣੀ ਹੈ ਉਸ ਪਾਣੀ ਨੂੰ ਕੱਢਣ ਵਾਸਤੇ ਜਿੰਨੇ ਵੀ ਸਾਧਨ ਵਰਤੇ ਜਾਣਗੇ ਉਹਦੇ ਵਾਸਤੇ ਦੇ ਦਿੱਤਾ ਗਿਆ ਮੁਖਮਤ ਲਈ ਫੰਡ ਚੋਂ ਹੋਰ ਵੀ ਜਿਹੜੇ ਹਰਨਾ ਪ੍ਰਾਪਤ ਜ਼ਿਲ੍ਹੇ ਜ਼ਿਆਦਾ ਬਾਰਡਰ ਵਾਲੇ ਉਹਨਾਂ ਨੂੰ ਵਿੱਤੀ ਸਹਾਇਤਾ ਜਿਹੜੀ ਆ ਉਹ ਜਾਰੀ ਕਰ ਦਿੱਤੀ ਗਈ ਹੈ ਤੇ ਹੁਣ ਵੀ ਆਉਣ ਵਾਲੇ ਦਿਨਾਂ ਚ ਦੀਵਾਲੀ ਤੋਂ ਪਹਿਲਾਂ-ਪਹਿਲਾਂ ਅਸੀਂ ਕਰਦਾਰੀਆਂ ਸਾਡੇ ਕੋਲੇ ਆਉਣ ਲੱਗ ਜਾਣੀਆਂ ਨੇ ਤੇ ਅਸੀਂ ਜਿਹੜੇ ਚੈੱਕ ਨੁਕਸਾਨ ਦੇ ਫਸਲਾਂ ਦਾ ਵੀ ਪਸ਼ੂਆਂ ਦਾ ਵੀ ਘਰਾਂ ਦਾ ਵੀ ਉਹਦੇ ਪੈਸੇ ਜਿਹੜੇ ਨੇ ਅਸੀਂ ਚੈੱਕ ਦੇਣੇ ਸ਼ੁਰੂ ਕਰਾਂਗੇ ਤਾਂ ਕਿ ਚੱਕਨ ਜਦੋਂ ਅੱਲਾ ਮੱਲਮ ਉਦ ਹੀ ਲੱਗੇ ਨਾਲ ਨਾਲ ਬੀਜ ਸੋਧ ਐਕਟ ਲਿਆਂਦਾ ਗਿਆ ਜਿਹੜਾ ਕੋਈ ਨਕਲੀ ਬੀਜ ਜਾਂ ਕੋਈ ਇਧਰੋਂ ਉਧਰੋਂ ਕੁਆਲਟੀ ਤੋਂ ਥੱਲੇ ਵਾਲਾ ਬੀਜ ਜਿਹੜਾ ਕੋਈ ਵੇਚੂਗਾ ਉਹਦੇ ਮੈਨੂਫੈਕਚਰਰ ਨੂੰ ਵੀ ਤੇ ਦੁਕਾਨਦਾਰ ਨੂੰ ਡੀਲਰ ਨੂੰ ਸਖਤ ਤੋਂ ਸਖ ਸਜ਼ਾਾਂ ਮਿਲਣਗੀਆਂ ਜੁਰਮਾਨਾ ਹੋਊਗਾ ਹੋ ਸਕਦਾ ਉਹਨਾਂ ਦੇ ਜਿਹੜੇ ਲਾਇਸੈਂਸ ਕੈਨਸਲ ਕਰ ਦਿੱਤੇ ਜਾਣ ਕਿਉਂਕਿ ਬੀਜ ਜੇ ਨਕਲੀ ਆ ਗਿਆ ਉਹ 6 ਮਹੀਨੇ ਬਾਅਦ ਪਤਾ ਲੱਗਦਾ ਜਦੋਂ ਝਾੜ ਆਉਂਦਾ ਕਿ ਇਹ ਨਕਲੀ ਨਿਕਲਿਆ ਤਾਂ ਉਹ ਉਹਦੀ ਪਰਪਾਈ ਕਰਨਾ ਬਹੁਤ ਔਖਾ ਹੋ ਜਾਂਦਾ ਇੱਕ ਵਾਰੀ ਕਬੀਲਦਾਰੀ ਦੀ ਗੱਡੀ ਲੀਤੋਂ ਲੈ ਜਾਏ ਦੁਬਾਰਾ ਚੜ੍ਹਨੀ ਬਹੁਤ ਔਖੀ ਹੋ ਜਾਂਦੀ ਐਸੀ ਤਰ੍ਹਾਂ ਸੀ ਪੈਸਟੀਸਾਈਡ ਦੇ ਵਿੱਚ ਵੀ ਕੀਤਾ ਕਿ ਗਵਰਨਮੈਂਟ ਵੱਲੋਂ ਸਰਟੀਫਾਈਡ ਪੈਸਟੀਸਾਈਡ ਹੀ ਵੇਚੇ ਜਾਣਗੇ ਇਸ ਤੋਂ ਇਲਾਵਾ ਸਦਨ ਦੇ ਧਿਆਨ ਵਿੱਚ ਇਹ ਵੀ ਲਿਆਂਦਾ ਗਿਆ ਕਿ 5 ਲੱਖ ਏਕੜ ਜਿਹੜੀ ਪ੍ਰਭਾਵਿਤ ਹੋਈ ਹੈ ਹੜ੍ਹਾਂ ਤੋਂ ਅਸਲ ਉਹਦੇ ਵਿੱਚ ਕਣਕ ਬੀਜਣ ਵਾਸਤੇ ਪੰਜਾਬ ਸਰਕਾਰ ਵੱਲੋਂ 2 ਲੱਖ ਕੁਇੰਟਲ ਬੀਜ ਜਿਹੜਾ ਉਹ ਫ੍ਰੀ ਦਿੱਤਾ ਜਾਊਗਾ ਕਿਉਂਕਿ ਲਗਭਗ 40 ਕਿਲੋ ਇੱਕ ਏਕੜ ਦਾ ਬੀਜ ਹੁੰਦਾ ਤਾਂ ਕੁਇੰਟਲ ਦੇ ਵਿੱਚ 2.5 2.5 ਮਣ ਹੁੰਦਾ 40 ਕਿਲੋ ਇੱਕ ਮਣ ਹੋ ਗਿਆ। 2.5 ਦੂਣੀ 5 5 ਲੱਖ ਏਕੜ ਦਾ ਜਿ ਜੋ 1 ਲੱਖ ਕਹਦਾ ਸਰੋਂ ਦਾ ਬੀਜ ਤਾਂ ਕਿ ਜੈ ਛਿੱਤੂ ਛੀਤੀ ਉਹ ਕਣਕਾਂ ਦਾ ਬੀਜ ਕੇ ਉਹਨਾਂ ਦੀ ਕਬੀਲਦਾਰੀ ਲਈ ਤੇ ਆਵੇ। ਬਾਕੀ ਜਿੰਨੇ ਵੀ ਪੁਨਰਵਾਸ ਦੇ ਵਿੱਚ ਲੋਕ ਯੋਗਦਾਨ ਪਾ ਰਹੇ ਨੇ rangla.punjab.gov.in ਤੇ ਵੈਬਸਾਈਟ ਤੇ ਜਾ ਕੇ ਉੱਥੇ ਜਿੰਨਾ ਵੀ ਵਿਦੇਸ਼ਾਂ ਤੋਂ ਜਾਂ ਇੱਥੋਂ ਐਨਜੀਓਜ਼ ਜਾਂ ਮੁਲਾਜ਼ਮ ਵੀ ਆਪਣੀਆਂ ਕੋਈ ਤਨਖਾਹਾਂ ਦੇ ਰਹੇ ਨੇ ਮੈਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਹਮੰਦਰ ਕਹਿੰਦੇ ਬਣਦਾ ਸੋ ਅਸੀਂ ਬਿਲਕੁਲ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਲੋਕਾਂ ਨਾਲ ਖੜਾਂਗੇ ਜਿੰਨਾਂ ਤੇ ਮਾਰ ਪਈ ਹੈ ਕੁਦਰਤ ਦੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜੰਗੀ ਪੱਦਰ ਤੇ ਅਸੀਂ ਉਸ ਪੰਜਾਬ ਨੂੰ ਜਿਹੜਾ ਜਿਹੜਾ ਪ੍ਰਭਾਵਿਤ ਪੰਜਾਬ ਹੈ ਉਹਨੂੰ ਦੁਬਾਰੇ ਆਪਣੇ ਪੈਰਾਂ 'ਸਿਰ ਕਰਾਂਗੇ ਜਿਹੜੀਆਂ ਜ਼ਮੀਨਾਂ ਰੁੜ ਵੀ ਗਈਆਂ ਉਹਨਾਂ ਵਾਸਤੇ ਵੀ ਮੁਆਵਜ਼ਾ ਐਲਾਨ ਕੀਤਾ ਗਿਆ ਦਰਿਆ ਜਿਹੜਾ ਜ਼ਮੀਨਾਂ ਹੀ ਲੈ ਗਿਆ ਨਾਲ ਅੱਗੇ ਤੋਂ ਘੱਟ ਤੋਂ ਘੱਟ ਨੁਕਸਾਨ ਹੋਵੇ ਕੁਦਰਤ ਹੈ ਉਹਤੇ ਤਾਂ ਕੋਈ ਜ਼ੋਰ ਚੱਲ ਨਹੀਂ ਸਕਦਾ ਪਰ ਆਪਾਂ ਉਹਦੇ ਵਾਸਤੇ ਵੀ ਸਾਰਾ ਸਪੈਸ਼ਲ ਕਮੇਟੀਆਂ ਆਈਆਈਟੀ ਖੜਗਪੁਰ ਆਈਆਈਟੀ ਬੰਗਲੌਰ ਯਥਾਪੁਰ ਯੂਨੀਵਰਸਿਟੀ ਨਾਲ ਸੰਪਰਕ ਕਰਕੇ ਕਿਉਂਕਿ ਮਾਨਯੋਗ ਹਾਈ ਕੋਰਟ ਨੇ ਡੀਸਿਲਟਿੰਗ ਦੀ ਯਾਦ ਦਿੱਤੀ ਹੈ ਦਰਿਆਵਾਂ ਦੀ ਉਹਨਾਂ ਦਾ ਵੀ ਗਹਿਰਾਈ ਤੇ ਚੌੜਾਈ ਜਿਹੜੀ ਹੈ ਉਹ ਜਿਹ ਪਹਿਲਾਂ ਜਿਹੜੇ ਮਾਪਦੰਡ ਤੇ ਸੀ ਉਸੇ ਮਾਪਦੰਡ ਤੇ ਲੰਮੀ ਜਾਊਗੀ ਤਾਂ ਕਿ ਫਿਊਚਰ ਦੇ ਵਿੱਚ ਪਹਿਲੀ ਗੱਲ ਤਾਂ ਰਸ ਕਰਦਿਆਂ ਆ ਜਾਂ ਕੋਈ ਦਿਨ ਨਾ ਦੇਖਣੇ ਪੈਣ ਪਰ ਫਿਰ ਵੀ ਆਪਣੇ ਵੱਲੋਂ ਤਿਆਰੀ ਅਸੀਂ ਪ੍ਰੋਪਰ ਕਰਾਂਗੇ ਤੇ ਬਾਕੀ ਜਿੰਨੇ ਵੀ ਸੁਝਾਅ ਆਏ ਨੇ ਵਿਰੋਧੀ ਪਾਰਟੀਆਂ ਵੱਲੋਂ ਜਾਂ ਸਾਡੇ ਐਮਐਲਏ ਜਾਂ ਮੰਤਰੀ ਸਾਹਿਬਾਨ ਵੱਲੋਂ ਉਹਨਾਂ ਤੇ ਆਉਣ ਵਾਲੇ ਦਿਨਾਂ ਚ ਕਲੈਕਟਿਵ ਡਿਸੀਜਨ ਲੈ ਕੇ ਅਸੀਂ ਪੰਜਾਬ ਦੇ ਲੋਕਾਂ ਦੇ ਪੱਖ ਦੇ ਵਿੱਚ ਜਿਹੜਾ ਉਹ ਫੈਸਲੇ ਕਰਾਂਗੇ ਕਿਉਂਕਿ ਰਾਜਨੀਤੀ ਤੋਂ ਉੱਪਰ ਉੱਠ ਕੇ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਕੰਮ ਕਰਨ ਦਾ ਟਾਈਮ ਹੈ। ਜਲਦੀ ਰਹਿੰਦੀਆਂ ਵੋਟਾਂ ਜਦੋਂ ਆਈਆਂ ਨੇੜੇ ਉਦੋਂ ਜੋ ਮਰਜ਼ੀ ਕਰਨ ਪਰ ਹੁਣ ਘਟੋ-ਘਟ ਇੱਕ ਦੂਜੇ ਨੂੰ ਜਿਹੜਾ ਉਹ ਨੀਚਾ ਦਿਖਾਉਣ ਦੀ ਜਾਂ ਕੋਈ ਜਿੱਤ ਹਾਰ ਦੀ ਗੱਲ ਨਹੀਂ ਹੋਣੀ ਚਾਹੀਦੀ। ਦੁੱਖ ਦੀ ਗੱਲ ਇਹ ਹੈ ਕਿ ਅੱਜ ਭਾਜਪਾ ਦਾ ਕੋਈ ਇੱਥੇ ਨਹੀਂ ਆਇਆ। ਅਕਾਲੀ ਦਲ ਵੱਲੋਂ ਜਿਹੜਾ ਆਫੀਸ਼ੀਅਲ ਅਕਾਲੀ ਦਲ ਹੈ ਆਪਣੇ ਆਪ ਨੂੰ ਕਹਿੰਦਾ ਹੈ ਉਨ੍ਹਾਂ ਦੇ ਜਿਹੜੇ ਮੈਂਬਰ ਨੇ ਉਹ ਨਹੀਂ ਇੱਥੇ ਆਏ। ਭਾਜਪਾ ਨੇ ਆਪਣੀ ਅਲੱਗ ਇੱਕ ਨਕਲੀ ਵਿਧਾਨ ਸਭਾ ਲਈ ਹੋਈ ਹੈ ਬਾਹਰ। ਉਹ ਉੱਥੇ ਆਪਣੇ ਦਿਲ ਦੀ ਭਾਸ਼ਾ ਕੱਢੀ ਜਾਂਦੇ ਨੇ ਕਿਉਂਕਿ ਉਹ ਤੇ ਇਹ ਵੀ ਜਨਤਾ ਦੀ ਵਿਧਾਨ ਸਭਾ ਹੈ, ਇਹ ਅਫੀਸ਼ੀਅਲ ਵਿਧਾਨ ਸਭਾ ਇੱਥੇ ਆ ਕੇ ਕਿਉਂ ਨਹੀਂ ਗੱਲ ਕਰਦੇ? ਅਸ਼wini ਕੁਮਾਰ ਜੀ ਚੁਣੇ ਹੋਏ ਨੇ। ਉਹ ਇੱਥੇ ਤਾਂ ਆਉਂਦੇ ਨਹੀਂ ਕਿਉਂਕਿ ਇੱਥੇ ਹਿਸਾਬ ਦੇਣਾ ਪੈਂਦਾ ਹੈ। ਰਿਕਾਰਡ ਤੇ ਜਾਣਾ ਸਾਰਾ ਇਹ। ਉਹ ਉੱਥੇ ਬੋਲੀ ਜਾਂਦੇ। ਜੇ ਇੰਨਾ ਹੀ ਚਾਹੇ ਨਕਲੀ ਚ ਬੋਲਣ ਦਾ ਇਸਤਿਫਾ ਦੇ ਦਿਓ ਮੇਰੇ। ਲੋਕਾਂ ਨੇ ਤੁਹਾਨੂੰ ਇੱਥੇ ਵਾਸਤੇ ਭੇਜਿਆ ਕੋਈ ਆਪਣੀ ਪ੍ਰਧਾਨ ਸਭਾ ਬਣਾਉਣ ਵਾਸਤੇ ਨਹੀਂ ਭੇਜਿਆ ਹਲਕੀ ਦੀ ਗੱਲ 2 ਮਿੰਟ ਕਿਵੇਂ ਕਰਾਂਗੇ 2 ਮਿੰਟ ਜਿਹੜਾ ਸਮਾਂ ਤੇ ਮੈਂ ਵੀ ਜਦੋਂ ਉੱਥੇ ਪਾਰਲੀਮੈਂਟ ਚ ਬੋਲਦਾ ਸੀ ਮੈਨੂੰ ਵੀ 2 ਮਿੰਟ ਹੀ ਦਿੰਦੇ ਹੁੰਦੇ ਸੀ ਮੇਰੇ ਤਾਂ 40 40 ਸਕਿੰਟ ਵੀ ਦਿੰਦੇ ਰਹੇ ਆ ਗੱਲ ਕਰਨੀ ਆਉਣੀ ਚਾਹੀਦੀ ਹੈ 40 ਸਕਿੰਟਾਂ ਚ ਵੀ ਗੱਲ ਹੋ ਸਕਦੀ ਹੈ ਨੀਲ ਪਿੱਟੂ ਇੱਥੇ ਆਏ ਕਹਿੰਦੇ 12000 ਰੁਪਏ ਦਾ ਸਵਾਲ ਕੀਤਾ ਤਾਂ ਕਹਿੰਦੇ ਬੜੇ ਹਾਈ ਲੈਵਲ ਉਮੀਦ ਪਿੱਟੂ ਜੀ ਨੂੰ ਮੈਂ ਕਹਿਣਾ ਚਾਹੁੰਦਾ ਤੁਸੀਂ ਉੱਥੇ ਆਪਣੇ ਜਿਹੜੇ ਰੇਲਵੇ ਨਾਲ ਕੋਈ ਫਟਕ ਫੂਟਕ ਜਾਂ ਕੋਈ ਜਿਹੜੇ ਪ 22 ਗੁਰੂ ਜੀ ਨੇ ਉਹ ਕਰਵਾ ਦੋ ਇੱਥੇ ਤੁਸੀਂ ਇੱਥੇ ਤੁਹਾਡੇ ਪਰਿਵਾਰ ਚੋਂ ਪਹਿਲਾਂ ਆਏ ਸੀਗੇ ਉਹਨਾਂ ਦੀਆਂ ਜਿਹੜੀਆਂ ਹਜੇ ਤੱਕ ਉਹਨਾਂ ਦੇ ਜਿਹੜੇ ਉਹ ਹਜੇ ਤੱਕ ਭੁਗਤੀ ਜਾ ਰਹੇ ਹਨ ਉਹਨਾਂ ਦੇ ਕੰਮਾਂ ਨੂੰ ਇੱਥੇ ਭਵੇਂ ਦਰਸ਼ਨ ਦੇਣ ਦੀ ਨਾ ਹੀ ਕਿਰਪਾ ਕਰਨ ਉਹ ਲੋਕਾਂ ਨੇ ਭੇਜਿਆ ਨਹੀਂ ਪਹਿਲਾਂ ਉਹਦਾ ਭਰਾ ਭੇਜਦਾ ਸੀ ਕਹਿੰਦੇ ਉਹ ਵੀ ਨਹੀਂ ਭੇਜਿਆ ਠੀਕ ਹੈ ਨਾ ਸੋ ਇਸ ਕਰਕੇ ਜਿੱਥੇ ਜਿਹੜੀ ਪਾਰਟੀ ਵੱਲੋਂ ਵੀ ਹੈਗੇ ਨੇ ਉਹ ਉੱਥੇ ਜਾ ਕੇ ਪੰਜਾਬ ਦੇ ਹੱਕ ਦੀ ਗੱਲ ਕਰਨਗੇ ਧੰਨਵਾਦ ਬਹੁਤ ਬਹੁਤ ਤੁਹਾਡਾ ਸਤਿਕਾਰ ਪੰਜਾਬ ਨੂੰ ਜੀ ਕਹਿਮ ਜੀ ਕੱਲ ਨੂੰ ਮੈਂ 5 ਵਜੇ ਤੋਂ ਬਾਅਦ ਕੇਂਦਰੀ ਗ੍ਰਹਿ ਮੰਤਰੀ ਸ੍ਰੀ ਅਮੇਸ਼ਾਜ ਨੂੰ ਮਿਲੂੰਗਾ ਤੇ ਸਾਰਾ ਪੰਜਾਬ ਦਾ ਜਿਹੜਾ ਨੁਕਸਾਨ ਸਾਰਾ ਉਹਦਾ ਇੱਕ ਇੱਕ ਬੂਨ ਦਾ ਸਾਹਬ ਇੱਕ ਇੱਕ ਪੈਸੇ ਦਾ ਸਾਹਬ ਵੀ ਉਹਨਾਂ ਕੋਲੇ ਸਾਹਮਣੇ ਰੱਖਾਂਗੇ ਕਿ ਆ ਨੁਕਸਾਨ ਹੈ ਜੀ ਸਾਨੂੰ ਪੰਜਾਬ ਦੀ ਨੂੰ ਜਿਹੜੀ ਹੈ ਉਹ ਦਿਲ ਖੋਲ ਕੇ ਸਾਡੇ ਹੈਲਪ ਕਰੋ ਜਿਵੇਂ ਪੰਜਾਬ ਦਿਲ ਖੋਲ ਕੇ ਦੇਸ਼ ਨੂੰ ਅੰਨ ਦੇ ਪਨਾਹਤਾ ਕੇ ਕੁਝ ਦੇਖ ਨਹੀਂ ਗਏ ਤੁਸੀਂ ਕਿਸੇ ਕਿਸੇ ਕਹਿੰਦਾ ਲੱਗੇ ਕਿ 1600 ਕਰੋੜ 1600 ਕਰੋੜ ਦੇ ਵਿੱਚੋਂ ਵੀ 240 ਕਰੋੜ ਰੁਪਏ ਦੀ ਕਿਸ਼ਤ ਵੈਸੇ ਆਉਣੀ ਹੁੰਦੀ ਹੈ 1 ਅਕਤੂਬਰ ਨੂੰ ਆਉਣੀ ਸੀ ਉਹ ਬਸ ਥੋੜੇ ਜਿਹਾ 10 ਦਿਨ ਪਹਿਲਾਂ ਕਰ ਉਹ ਕਹਿੰਦੇ ਇਹ ਵੀ 1600 ਕਰੋੜ ਦੇ ਵਿੱਚ ਹੀ ਮੰਨ ਲਓ ਮੰਨ ਲਓ 1600 ਕਰੋੜ ਦੇ ਵਿੱਚੋਂ ਵੀ ਇੱਧਰ ਉੱਧਰੋਂ ਸਕੀਮਾਂ ਚ ਪੈਸੇ ਕਟਾਈ ਜਾਂਦੇ ਆ ਜਦ ਕਿ ਉੱਥੇ ਬਿਹਾਰ ਜਾ ਕੇ ਵੋਟਾਂ ਨੇ ਉੱਥੇ ਕਹਿੰਦੇ 7 ਲੱਖ ਪਤਾ ਨਹੀਂ ਕਿੰਨੇ ਹਜ਼ਾਰ ਕਰੋੜ ਜਿਹੜਾ ਉਹ ਮਹਿਲਾਵਾਂ ਨੂੰ ਪਾਤਾ ਹੈ ਨਾ ਇੱਥੇ ਵੀ ਮਹਿਲਾਵਾਂ ਡੁੱਬ ਡੁੱਬੀਆਂ ਬੈਠੀਆਂ ਇੱਥੇ ਵੀ ਆਪਣੇ ਪੋਤਿਆਂ ਨੂੰ ਦਾਦੀਆਂ ਜਿਹੜੀਆਂ ਉਹ ਤੰਬੂਆਂ ਚ ਲਈ ਬੈਠੀਆਂ ਘਰਾਂ ਚੋਂ ਬਾਹਰ ਆ ਕੇ ਘਰਾਂ ਚ ਪਾਣੀ ਲਾ ਕੇ ਇੱਥੇ ਵਾਲੀਆਂ ਜਿਹੜੀਆਂ ਮਾਮਾ ਨੇ ਭੈਣਾਂ ਨੇ ਉਹ ਉਹਨਾਂ ਦਾ ਕੋਈ ਖਿਆਲ ਨਹੀਂ ਵੋਟਾਂ ਫਿਰ ਜਿੱਥੇ ਵੋਟਾਂ ਨੇ ਉੱਥੇ ਜਾ ਕੇ ਬੋਲੀ ਲਾ ਦਿੰਦੇ ਨੇ ਕਿੰਨੇ ਹਜ਼ਾਰ ਕਰੋੜ ਦੀਏ ਸੋ ਇਸ ਕਰਕੇ ਪੰਜਾਬ ਨਾਲ ਇਹ ਜਿਹੜਾ ਵਿਤਕਰਾ ਇਹ ਚੰਗਾ ਨਹੀਂ ਹੈਗਾ ਕੱਲ ਮੈਂ ਗੱਲਾਂ ਸਾਰੀਆਂ ਜਿਹੜੀਆਂ ਉਹ ਗ੍ਰਹਿ ਮੰਤਰੀ ਸਾਹਿਬ ਦੇ ਕੋਲ ਲਿਖਾ ਜਿਹੜਾ ਗ੍ਰਹਿ ਰਿਹਾ ਕਹਿੰਦੇ ਸੀ ਪੈਸਾ ਪੰਜਾਬ ਨੂੰ ਸਿੱਧੇ ਦੇਣਾ ਬਾਅਦ ਕਹਿੰਦੇ ਸੀ ਵਿਆਹ ਨੂੰ ਸੋੜ ਲਓ ਦਿੱਤਾ ਦੇਖੋ ਜੀ ਉਹ ਆਪਦੇ ਬਿਆਨ ਨੇ ਆਪਦੇ ਤੋਂ ਆਪ ਹੀ ਤੋੜ ਲੈਂਦੇ ਨੇ ਉਹ ਕਿਹਨੇ ਤੋੜ ਮੋੜਤਾ ਜੀ ਉਹਨੇ ਕਿਹਾ ਕਿਸਾਨਾਂ ਨੂੰ ਸਿੱਧਾ ਪੈਸੇ ਦੇਣਾ ਕਿ ਪੰਜਾਬ ਸਰਕਾਰ ਨੂੰ ਅਸੀਂ ਪੈਸੇ ਨਹੀਂ ਦਿੰਦੇ ਜਦੋਂ ਅਸੀਂ ਇਸ ਗੱਲ ਤੇ ਇਤਰਾਜ਼ ਕੀਤਾ ਕਿ ਫੈਡਰਲ ਸਟਰਕਚਰ ਨੂੰ ਤੋੜ ਦਿਓ ਤੁਸੀਂ ਅਨਡਿਕਲੇਅਰ ਯੂਟੀ ਬਣਾ ਰੱਖੀ ਹੈ ਪੰਜਾਬ ਗਵਰਨਰ ਸਾਹਿਬ ਮਿਲਦੇ ਪ੍ਰਧਾਨ ਮੰਤਰੀ ਨੂੰ ਮੁੱਖ ਮੰਤਰੀ ਨੂੰ ਮਿਲਣ ਦਾ ਟਾਈਮ ਨਹੀਂ ਮਿਲ ਰਿਹਾ ਤੇ ਤੁਸੀਂ ਸਿੱਧੇ ਪੈਸੇ ਦੇਵੋਗੇ ਫਿਰ ਤੁਸੀਂ ਅਨਡਿਕਲੇਅਰ ਰਾਸ਼ਟਰਪਤੀ ਫਿਰ ਪੰਜਾਬ ਨੇ ਇਦਾਂ ਧੱਕਾ ਕਰੋਗੇ ਤਾਂ ਫਿਰ ਜੇ ਪੰਜਾਬ ਮੁੱਕਰ ਗਿਆ ਫੂਡ ਦੇਣ ਤੋਂ ਫਿਰ ਕੀ ਕਰੋਗੇ ਪੰਜਾਬ ਨੂੰ ਨਾਲ ਤਾਂ ਕਹਿੰਦੇ ਨੇ ਫੂਡ ਬਾਲ ਹੈ ਸਾਡੀ ਤੇ ਨਾਲੇ ਜਦੋਂ ਕੋਈ ਨੁਕਸਾਨ ਹੋ ਜੇ ਉਦੋਂ ਕਹਿੰਦੇ ਨੇ ਨਹੀਂ ਪੈਸੇ ਤੁਹਾਨੂੰ ਨਹੀਂ ਮਿਲਣੇ ਪੈਸੇ ਸੀ ਆ ਕਰਾਂਗੇ ਉਹ ਕਰਾਂਗੇ ਸਰਕਾਰ ਚੁਣੀ ਹੋਈ ਸਰਕਾਰ ਹੈ 93 ਸੀਟਾਂ ਨੇ ਕੋਈ ਇਹ ਨਹੀਂ ਹੈਗਾ ਵੀ ਇਹਨਾਂ ਵਾਂਗੂ ਕੋਈ ਇਧਰੋਂ ਜੁਗਾਰ ਜਲਾ ਲਿਆ ਇਧਰੋਂ ਜੁਗਾਰ ਜਲਾ ਲਿਆ ਹੈ ਇਕੱਠੀ ਕੀਤੀ ਹੋਈ ਸਰਕਾਰ ਹੈ 93 ਨੇ ਜੀ ਠੀਕ ਹੈ ਨਾ ਇਸ ਵਕਤ 93 ਨੇ ਸੋ ਇਸ ਕਰਕੇ ਇਹ ਲੋਕਾਂ ਦੇ ਮੰਡੇਟ ਦਾ ਇਹ અપਮਾਨ ਕਰ ਰਹੇ ਆ ਲੋਕਾਂ ਦੇ ਫਤਵੇ ਦਾ અપਮਾਨ ਕਰ ਰਹੇ ਆ ਬਸ ਇਹੀ ਕਿੜ ਕੱਢ ਰਹੇ ਹੋਣਗੇ ਸ਼ਾਇਦ ਕਿ ਸਾਨੂੰ ਪੰਜਾਬ ਦੇ ਵਿੱਚ ਕਿਉਂ ਨਹੀਂ ਲੋਕ ਪਸੰਦ ਕਰਦੇ ਨਹੀਂ ਕਰਦੇ ਠੀਕ ਹੈ ਨਾ ਜ਼ਰੂਰੀ ਥੋੜੀ ਹੁੰਦਾ ਡੈਮੋਕ੍ਰੇਸੀ ਚ ਵਿਰੋਧੀ ਪਾਰਟੀ ਵੀ ਹੁੰਦੀਆਂ ਨੇ ਪਰ ਗੁਲਦਸਤਾ ਜਿਹੜਾ ਹੁੰਦਾ ਨਾ ਉਹਦੇ ਚ ਰੰਗ-ਬਰੰਗੇ ਫੁੱਲ ਚੰਗੇ ਲੱਗਦੇ ਨੇ ਹਰ ਫੁੱਲ ਦੀ ਆਪਣੀ ਸੁਗੰਧ ਹੁੰਦੀ ਹੈ ਆਪਣੀ ਖੁਸ਼ਬੂ ਹੁੰਦੀ ਹੈ ਆਪਣਾ ਰੰਗ ਹੁੰਦਾ ਹੈ ਇਹ ਕਹਿੰਦੇ ਗੁਲਦਸਤੇ ਚ ਇੱਕੋ ਰੰਗ ਦੇ ਫੁੱਲ ਚੱਲਣੇ ਚਾਹੀਦੇ ਨੇ ਉਹ ਗੁਲਦਸਤੇ ਨੂੰ ਜਿਆਦਾ دیر ਨਹੀਂ ਆਪਾਂ ਦੇਖ ਸਕਦੇ ਜਿਹਦੇ ਚ ਇੱਕੋ ਰੰਗ ਦੇ ਫੁੱਲ ਹੋਣ